ਅੱਜ ਬੰਦੀ ਛੋੜ ਤੇ ਦੀਵਾਲੀ ਦੇ ਬਹੁਤ ਹੀ ਪਵਿੱਤਰ ਤਿਉਹਾਰ ਦੇ ਉੱਪਰ ਮੈਂ ਮਲੋਟ ਵਿੱਚ ਬੈਠੀ ਹਾਂ। ਪਹਿਲਾਂ ਮਲੋਟ ਵਾਸੀਆਂ ਨੂੰ, ਫਿਰ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਮੈਂ ਬਹੁਤ ਬਹੁਤ ਦਿਲੋਂ ਮੁਬਾਰਕਬਾਦ ਦੇਵਾਂਗੀ ਔਰ ਇੱਕ ਮੈਸੇਜ ਮੈਂ ਜ਼ਰੂਰ ਲਾਵਾਂਗੀ ਕਿ ਹਰ ਵਾਰ ਅਸੀਂ ਦੀਵਾਲੀ ਦੇ ਉੱਪਰ ਜਿਹੜਾ ਤਿਉਹਾਰ ਹੈ, ਦੀਵਿਆਂ ਦਾ ਤਿਉਹਾਰ ਹੈ, ਉਹਦੇ ਨਾਲ ਅਸੀਂ ਪਟਾਕੇ ਵੀ ਚਲਾਉਂਦੇ ਹਾਂ ਔਰ ਕਈ ਵਾਰੀ ਉਹਦੇ ਨਾਲ ਨੁਕਸਾਨ ਵੀ ਹੋ ਜਾਂਦਾ। ਸੋ ਮੈਂ ਸਾਰੇ ਪਰਿਵਾਰਾਂ ਨੂੰ ਇਹ ਬੇਨਤੀ ਕਰਾਂਗੀ ਕਿ ਕਦੇ ਵੀ ਆਪਣੇ ਬੱਚਿਆਂ ਨੂੰ ਇਹੋ ਜਿਹੇ ਅਣਸੁਰੱਖਿਅਤ ਮਾਹੌਲ 'ਚ ਨਾ ਆਉਣ ਦਿਓ। ਜੇਕਰ ਪਟਾਕੇ ਚਲਾਉਣੇ ਆ ਤਾਂ ਬੱਚਿਆਂ ਦੇ ਨਾਲ ਆਪ ਖੜ੍ਹੇ ਹੋ ਕੇ ਚਲਾਓ ਅਤੇ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਅਸੀਂ ਸੇਫ ਪਟਾਕੇ ਆ ਜਿਹੜੇ ਉਹ ਚਲਾਈਏ ਅਤੇ ਕੋਸ਼ਿਸ਼ ਇਹ ਵੀ ਹੋਵੇ ਕਿ ਅਸੀਂ ਘੱਟ ਤੋਂ ਘੱਟ ਪਟਾਕੇ ਚਲਾਈਏ, ਤਾਂ ਕਿ ਕੋਈ ਵੀ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ ਜਿਹਦੇ ਕਰਕੇ ਸਾਨੂੰ ਦੀਵਾਲੀ ਜਿਹੜੀ ਹੈ ਉਹ ਇੱਕ ਪਛਤਾਵਾ ਬਣ ਕੇ ਰਹਿ ਜਾਵੇ। ਸੋ ਮੈਂ ਇੱਕ ਵਾਰ ਫੇਰ ਤੋਂ ਆਪਣੇ ਸਾਰੇ ਪਰਿਵਾਰ ਵੱਲੋਂ ਸਾਰਿਆਂ ਨੂੰ, ਆਪਣੇ ਪਰਿਵਾਰਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ।